ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਆਪਣੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਭਾਈ ਖੁਸ਼ ਹੋਵੋਗੇ। ਸੋ ਚੱਲੇ ਹੋਏ ਹਾਂ ਜੀ ਅਸੀਂ ਰੋਪੜ ਨੂੰ, ਮੈਂ ਤੇ ਦੀਦੀ। ਸਾਡਾ ਹਲੇ ਵਿਆਹ ਦਾ ਥੋੜਾ ਜਿਹਾ ਸਮਾਨ ਰਹਿੰਦਾ ਸੀ, ਕੀ ਕਰੀਏ ਜੀ ਹਨਾ, ਨਿਆਣੇ ਵੀ ਦੇਖਣੇ ਪੈਂਦੇ ਆ, ਫਿਰ ਥੋੜਾ ਥੋੜਾ ਲਿਆ ਹੁੰਦਾ ਰੋਪੜ ਤੇ ਸਮਾਨ ਹਨਾ। ਤੇ ਇੱਧਰ ਸਰਦਾਰ ਜੀ ਨੂੰ ਅਸੀਂ ਅੱਜ ਨਾਲ ਕਰ ਲਿਆ ਕਾਬੂ, ਠੀਕ ਹੈ। ਕੁਛ ਨਹੀਂ ਬੋਲ ਸਕਦੇ ਹੈਗੇ ਅੱਜ ਇਹ, ਕਿਉਂਕਿ ਇਹਨਾਂ ਨੂੰ ਪਤਾ ਵੀ ਵਿਆਹ ਹੈ ਭਾਈ, ਠੀਕ ਹੈ। ਇਹਨਾਂ ਦੀ ਸੱਸ ਦਾ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭੂਆ ਦਾ। ਹੂੰ
ਤੇ ਬਸ ਬਾਈ ਕਿਆ ਕਰੀਏ ਹੁਣ, ਤੁਹਾਨੂੰ ਪਤਾ ਹੀ ਆ।
ਹਾਂ, ਹੁਣ ਮੌਕਾ ਹੈ ਜੀ, ਤਾਂ ਕਰਕੇ ਹੁਣ ਤਾਂ ਕਹਿੰਦੇ ਲੈ ਲਓ ਜੋ ਜੋ ਲੈਣਾ, ਬਾਅਦ ਚ ਨਾ ਸਾਨੂੰ ਕਿਹੋ ਭਾਈ, ਕਿ ਨਹੀਂ।
ਲੈ ਲਓ ਭਾਈ, ਹੋਰ ਹੁਣ ਕਿਆ ਕਰਨਾ, ਹੋਰ ਕੋਈ ਰਸਤਾ ਨਹੀਂ ਹੁਣ ਦਵਾਉਣੀਆਂ ਹੀ ਪਈ- ਜਿਹੜੀਆਂ ਜ਼ਰੂਰੀ ਚੀਜ਼ਾਂ ਬਾਈ ਉਹ ਤਾਂ ਲੈ ਕੇ ਹੀ ਸਰਨਾ ਹਨਾ।
ਹਾਂ, ਉਹ ਤਾਂ ਲੈ ਕੇ ਸਰਨਾ। ਸੂਟ ਦਾ ਗਾਹ ਪਾਉਂਦੇ ਸੀ, ਸੂਟ ਹਲੇ ਅਸੀਂ ਕਹਿਤਾ ਵੀ ਹਲੇ ਰਹਿਣ ਦੋ, ਬਾਅਦ ਚ ਲਵਾਂਗੇ, ਵੀ ਤੁਹਾਡੇ ਵੱਲ ਸੂਟ ਸਾਡਾ ਇੱਕ ਧਾਰਾ ਹੈ, ਠੀਕ ਹੈ।
ਹਾਂ ਹਾਂ,
ਹਲੇ ਅਸੀਂ ਸੂਟ ਨਹੀਂ ਲੈਣਾ ਹੈਗਾ। ਮੈਂ ਤੇ ਦੀਦੀ ਨੇ ਆਪਣੇ ਆਪਣੇ ਵਿਆਹ ਵਾਲੇ ਸੂਟ ਪਾਉਣੇ ਆ, ਠੀਕ ਹੈ। ਤੇ ਸਰਦਾਰ ਜੀ ਨੇ ਵੀ ਆਪਣੇ ਵਿਆਹ ਵਾਲਾ ਕੋਟ ਪੈਂਟ ਪਾਉਣਾ। ਤੇ ਵਧੀਆ ਭਾਈ, ਇਹੋ ਜਿਹੀ ਓਕੇਜਨਾਂ ਤੇ ਹੀ ਪੈਂਦੀਆਂ ਚੀਜ਼ਾਂ ਇਹੋ ਜਿਹੀਆਂ।
ਕੋਟ ਪੈਂਟ ਉਹ ਮੈਂ ਕਦੇ ਪਾਇਆ ਨਹੀਂ, ਸਿਰਫ ਜਿੱਦਣ ਬੇਬੀ ਸ਼ਾਵਰ ਦਾ ਫੋਟੋ ਸ਼ੂਟ ਕਰਨ ਗਏ ਤੇ ਉਦਣ ਪਾਇਆ ਤਾਂ।
ਉਦਣ ਪਾਇਆ ਸੀ ਨਾ ਯਾਰ, ਉਹ ਦੇਖ ਹੀ ਨਹੀਂ ਹੋਇਆ ਵੀ ਡਰਾਈ ਕਲੀਨ ਹੋਣਾ ਤਾਂ ਚਲੋ,
ਨਹੀਂ ਨਹੀਂ, ਡਰਾਈ ਕਲੀਨ ਨੂੰ ਤਾਂ ਉਹਦਾ ਪਾਇਆ ਤਾਂ ਹੈ ਨਹੀਂ, ਤੇ ਉਹ ਤਾਂ ਮਤਲਬ ਕਹਿ ਲਓ ਵੀ ਬਿਲਕੁਲ ਨਵਾਂ ਹੀ ਪਿਆ।
ਕਿਹੜੇ ਕੁਝ ਖਰਾਬ ਹੋਇਆ ਸੀ, ਰਾਈਟ।
ਤੇ ਕਿਆ ਫਾਇਦਾ ਐਵੇਂ ਆਪਾਂ ਪੈਸੇ ਲਾਈ ਜਾਈਏ ਕੱਪੜਿਆਂ ਪਰ, ਉਹ ਉਹ ਕੋਟ ਪੈਂਟ ਐਨ ਸਹੀ ਹੈ, ਉਹ ਹੀ ਪਾ ਲੈਣਾ ਆਪਾਂ ਨੇ ਵਿਆਹ।
ਹੂੰ ਤਾਂ ਹੀ ਤਾਂ ਫਿਰ ਅਸੀਂ ਵੀ ਵਿਆਹ ਵਾਲੇ ਸੂਟ ਕੱਢ ਲਿਆ, ਦੇਖੋ ਲਫਾਫੇ ਚ ਹੁਣ ਡਰਾਈ ਕਲੀਨ ਨੂੰ ਚੱਲੇ ਆ ਉਹ, ਕਿਉਂਕਿ ਘਰ ਉਹ ਨਾ ਥੋੜੇ ਜਿਹੇ ਹੈਵੀ ਹੁੰਦੇ ਆ ਸੂਟ, ਉਹ ਘਰ ਉਵੇਂ ਦਾ ਹੁੰਦਾ ਨਹੀਂ ਕੰਮ।
ਹਾਂ ਹਾਂ,
ਇਹ ਕਰਦੇ ਧਿਆਨ ਨਾਲ, ਇਹਨਾਂ ਦੀ ਸਪੈਸ਼ਲ ਮਸ਼ੀਨਾਂ ਹੁੰਦੀਆਂ, ਦੇਖ ਲਓ।
ਆ, ਉਹ ਮਸ਼ੀਨ ਪਤਾ ਉਹ ਮੈਂ ਜਿੱਥੇ ਤੱਕ ਮੈਨੂੰ ਆਈਡੀਆ ਜਾਂ ਕਹਿੰਦੇ ਵੀ ਕਰੋੜ ਰੁਪਏ ਦੀ ਮਸ਼ੀਨ, ਮੈਂ ਸੁਣਿਆ ਹੀ ਆ, ਬਾਕੀ ਸ਼ਾਇਦ ਮੈਂ ਗਲਤ ਵੀ ਹੋ ਸਕਦਾ।
ਹੂੰ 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 ਹੂੰ
ਕਹਿੰਦੇ ਵੀ ਇੱਕ ਕਰੋੜ ਦੇ ਕਰੀਬ ਮਸ਼ੀਨ ਆਉਂਦੀ ਉਹ ਡਰਾਈ ਕਲੀਨ ਵਾਲੀ।
ਬੱਲੇ ਬੱਲੇ ਬੱਲੇ, ਕਿਸ਼ਤਾਂ ਪਰ ਲੈਂਦੇ ਆ ਫਿਰ।
ਹਾਂ ਵੀ ਹੁਣ ਭਾਈ ਮਾੜੀ ਧੀੜੀ ਮਸ਼ੀਨ ਤਾਂ ਹੋਣੀ ਨਹੀਂ ਉਹ, ਜਿਹੜੀ ਇੰਨ- ਜਿਹਦੀ ਇੰਨੀ ਕੀਮਤ ਆ।
ਹੂੰ ਹੂੰ
ਬਾਕੀ ਹੁਣ ਪਤਾ ਨਹੀਂ, ਜਣੀ ਪੈਸੇ ਵੀ ਚਲੋ ਸੋਹਣੇ ਬਣਾਉਂਦੇ ਆ ਜਿਨ੍ਹਾਂ ਨੇ ਲਾਈਆਂ ਹੋਈਆਂ ਐ, ਇੱਕ ਦੋ ਬੰਦਿਆਂ ਕੋਲੇ ਆ ਰੋਪੜ 'ਚ।
ਹੂੰ
ਪਰ ਆਏ ਆ ਵੀ ਇੰਨਾ ਪੈਸਾ ਪਹਿਲਾਂ ਕੋਲ ਤੇ ਲਾਉਣਾ ਉਹ ਵੀ ਬਾਈ ਬਹੁਤ ਔਖਾ।
ਬਹੁਤ ਔਖਾ, ਰਿਸਕ ਦਾ ਕੰਮ ਆ, ਰਿਸਕ ਲੈਣਾ ਭਾਈ ਬਣਦਾ ਹੈ, ਹਰ ਕੰਮ 'ਚ ਰਿਸਕ ਤਾਂ ਚੱਲਣਾ ਹੀ ਚੱਲਣਾ ਹੈ।
ਹਾਂ, ਰਿਸਕੀ ਕੰਮ ਆ ਤੇ ਬਿਲਕੁਲ। ਹਾਂ, ਬਾਕੀ ਹੁਣ ਪਤਾ ਨਹੀਂ ਸ਼ਾਇਦ ਸਸਤੀ ਵੀ ਹੋ ਸਕਦੀ ਆ। ਮੈਨੂੰ ਕਿਸੇ ਤੇ ਪਤਾ ਲੱਗਿਆ ਤਾਂ ਇਦਾਂ ਹੀ ਅ, ਦੋ ਤਿੰਨ ਬੰਦੇ ਨਾ ਸਲਾਹ ਜੀ ਕਰਦੇ ਤੇ ਵੀ ਆਪਾਂ ਡਰਾਈ ਕਲੀਨ ਵਾਲਾ ਵਾਲੀ ਮਸ਼ੀਨ ਲੈ ਕੇ ਵੀ ਮਤਲਬ ਸਾਂਝਾ ਕੰਮ ਤੋਰੀਏ।
ਆਲੀ ਲੈ ਲਈਏ।
ਦੋ ਤਿੰਨ ਬੰਦੇ ਅ, ਕਰਦੇ ਤੇ ਸਲਾਹ ਜੀ, ਤਾਂ ਮੈਨੂੰ ਪਤਾ ਲੱਗਿਆ। ਤਾਂ ਮੈਂ ਕਿਹਾ ਵੀ ਇੰਨਾ ਕਿਆ ਸੋਚਣ ਦੀ ਲੋੜ ਆ ਭਾਈ, ਕਰ ਲਓ।
ਹੂੰ।
ਉਹ ਕਹਿੰਦੇ ਯਾਰ ਮਸ਼ੀਨ ਬਹੁਤ ਮਹਿੰਗੀ ਆ।
ਹੂੰ।
ਮੈਂ ਕਿਹਾ ਕਿੰਨੀ ਮਹਿੰਗੀ ਆ?
ਹੂੰ।
ਬੱਚਾ ਮੈਨੂੰ ਪਤਾ ਲੱਗਿਆ ਤਾਂ ਕਹਿੰਦੇ ਵੀ ਮਤਲਬ ਕਾਫੀ, ਹਾਂ ਵੀ ਕਾਫੀ ਮਹਿੰਗੀ ਆ।
ਵੀ ਇੰਨੀ ਕੁ ਦੀ ਤੱਕ ਦੀ ਪੈ ਰਹੀ ਆ।
ਤੇ ਬਾਕੀ ਹੁਣ ਇਹ ਨਹੀਂ ਪਤਾ ਵੀ ਸ਼ਾਇਦ ਉਹ ਮਸ਼ੀਨ ਦੀ ਜਾਂ ਕੋਈ ਹੋਰ ਵੀ ਗੈਰ ਇੱਕ ਦੋ ਮਸ਼ੀਨਾਂ। ਵੈਸੇ ਤਾਂ ਜਦੋਂ ਕੰਮ ਬੰਦਾ ਇਸ ਲਾਈਨ 'ਚ ਜਿਹੜੀ 'ਚ ਪੈਣਾ, ਫਿਰ ਸਾਰੇ ਤਰ੍ਹਾਂ ਦੀਆਂ ਹੀ ਮਸ਼ੀਨਾਂ ਮਤਲਬ ਲਿਆਣੀਆਂ ਪੈਂਦੀਆਂ।
ਰੱਖਣੀਆਂ ਪੈਂਦੀਆਂ, ਰਾਈਟ।
ਹਾਂ, ਸ਼ਾਇਦ ਉਹ ਗੱਲ ਹੋ ਸਕਦੀ ਹੈ ਭਾਈ ਸਾਰਾ ਕੰਮ ਜੇ ਤੋਰਨਾ ਹੈ ਤਾਂ ਇੰਨੇ ਪੈਸੇ ਲੱਗਣੇ।
ਹੂੰ।
ਬਾਕੀ ਇਹ ਨਹੀਂ ਹੁਣ ਪਤਾ ਵੀ ਕੱਲੀ ਮਸ਼ੀਨ ਇੰਨੇ ਦੀ ਆ, ਹਨਾ, ਇਹ ਚੱਕਰ ਹੋ ਜਾਂਦਾ।
ਹੂੰ। ਹਾਂ, ਇਹ ਗੱਲ ਹੋ ਜਾਂਦੀ ਹੈ ਥੋੜੀ ਜੀ।
ਇਹ ਹੁਣ ਜਾ ਰਹੇ ਆ ਰੋਪੜ ਨੂੰ, ਜੁੜੇ ਰਹੋ ਬਲੌਗ ਦੇ ਨਾਲ।
ਚਲੋ ਫਿਰ ਹੁਣ ਰੋਪੜ ਨੂੰ ਜਾ ਰਹੇ ਹਾਂ। ਪਹਿਲਾਂ ਕੁਛ ਖਿਲਾ ਦਿਓ ਜੀ।
ਲੈ ਦੱਸ, ਮੈਂ ਤਾਂ ਆਪਣੇ ਬਾਈ ਚਾਰ ਪੰਜ ਰੋਟੀਆਂ ਖਾਇਆ ਆ।
ਫਿਰ ਆਪਣੀਆਂ ਖਾਇਆ ਏ ਨਾ। ਦੀਦੀ ਤੂੰ ਵੀ ਭੁੱਖੀ ਆ?
ਹੂੰ।
ਲੈ ਦੱਸ,
ਆ ਦੇਖੋ, ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਡੀ ਭਾਬੀ ਬੈਠੀ ਆ ਮਾਂ ਵਰਗੀ, ਫਿਰ ਮਾਂ ਵਰਗੀ ਹੋ ਜਾਂਦੀ ਆ ਜਿਹੜੀ, ਫਿਰ ਉਹਦਾ ਆਰਡਰ ਆ ਦੀਦੀ ਘਰ ਆਰਡਰ ਵੀ ਮੇਰਾ ਖਾਣਾ ਹੈ।
ਉਹ ਤਾਂ ਉਹ ਤਾਂ ਠੀਕ ਹੈ। ਹੁਣ ਚੱਕਰ ਪਤਾ ਕਿਆ ਏ, ਹੁਣ ਬਾਈ ਮੈਂ ਤਾਂ ਕਰੀ ਵੀ ਪੇਟ ਪੂਜਾ,
ਹੂੰ। ਫਿਰ ਤੁਸੀਂ ਕਰੀ ਵੀ, ਅਸੀਂ ਤਾਂ ਭੁੱਖੇ ਆ।
ਤੁਸੀਂ ਭੁੱਖੀਆਂ ਕਾਹਦੇ, ਖਾ ਕੇ ਆਉਣੀ ਤੀ ਰੋਟੀ।
ਯਾਰ ਉਹ ਹੋ ਗਿਆ ਕੁਛ ਬਸ, ਰੋਟੀ ਖਾਣੀ ਭੁੱਲ ਗਏ, ਹੁਣ ਭੁੱਖ ਲੱਗੀ ਆ।
ਕਿਆ ਹੋ ਗਿਆ, ਹੱਦ ਹੋ ਗਈ ਦੱਸ ਤੁਹਾਡੇ, ਕਮਾਲ ਹੈ ਤੁਹਾਡੇ ਵਾਲੀ ਹੈ। ਮੈਂ ਨਾਲੇ ਦੇਖ ਲਓ ਰਿਸ਼ਤੇਦਾਰੀ 'ਚ ਗਿਆ ਹੋਇਆ ਦਾ, ਉੱਥੋਂ ਆਣ ਕੇ ਪ੍ਰਸ਼ਾਦਾ ਘਰਾਂ ਛਕਿਆ, ਘਰ ਤੇ ਰਿਸ਼ਤੇਦਾਰੀ ਵੈਸੇ ਪੁੱਛੀ ਗਏ ਰਿਸ਼ਤੇਦਾਰ ਵੀ ਭਾਈ ਉੱਥੇ, ਮੈਂ ਕਿਹਾ ਵੀ ਨਹੀਂ ਛਕਿਆ ਹੋਇਆ ਹਨਾ, ਕਿਉਂਕਿ ਗੱਲ ਏਦਾਂ ਛਕਿਆ ਹੋਇਆ ਤਾਂ ਹੈਗਾ ਤਾਂ ਚੱਲ ਸਵੇਰੇ ਛਕ ਕੇ ਗਿਆ ਤਾਂ, ਪਰ ਇੱਕ ਹੋਰ ਗੱਲ ਹੋ ਜਾਂਦੀ ਆ ਵੀ ਕਹਿ ਲਓ ਵੀ ਕਈ ਵਾਰ ਨਾ ਬੰਦੇ ਦੇ ਮਤਲਬ ਯਾਰ ਗੱਪੇ
ਛੱਕ ਕੇ ਗਏ ਸੀਗੇ।
ਗਲਤ ਕਰਿਆ ਨੇ ਬੰਦੇ ਨੇ ਕੰਮ।
ਹਜੇ ਵੀ ਇੰਡੀਕੇਟਰ ਨਹੀਂ ਦਿੱਤਾ ਬਾਈ ਨੇ, ਏਦਾਂ ਹੀ ਖੜਾ ਬਿਨਾਂ ਇੰਡੀਕੇਟਰ ਤੇ।
ਹਾਂ, ਕੀ ਕਹਿੰਦੇ ਇਹ?
ਮਤਲਬ ਕਈ ਵਾਰ ਇਹੋ ਜਿਹੀ ਜਗ੍ਹਾ ਮਤਲਬ ਕਹਿ ਲਓ ਵੀ ਉੱਥੇ ਨਹੀਂ ਕਹਿ ਹੁੰਦਾ ਵੀ ਭਾਈ ਪ੍ਰਸ਼ਾਦਾ ਛਕਣਾ, ਫਿਰ ਮੈਂ ਕਿਹਾ ਯਾਰ ਘਰੇ ਜਾ ਕੇ ਛਕੂਗੇ, ਭੁੱਖ ਤਾਂ ਲੱਗੀ ਹੋਈ ਤੀ।
ਹਾਂ, ਹੋ ਜਾਂਦਾ ਥੋੜਾ ਜਿਹਾ। ਚਲੋ ਫਿਰ ਤੁਸੀਂ ਖਾ ਲਏ, ਥੋੜੇ ਜਿਹੇ ਪੈਸੇ ਬਚ ਜੂਗੇ। ਹੁਣ ਸਾਡੇ ਕੋਲ ਚਾਲੀ ਕੁ ਰੁਪਏ ਲਾ ਦਿਓ, ਵੀਹ ਵੀਹ ਰੁਪਏ ਵਾਲਾ ਕੁਲਚਾ ਖਾ ਲੈਣਾ ਸੀ।
ਚੱਲ ਕੁਲਚੇ ਦਾ ਤੁਹਾਨੂੰ ਖਿਲਾ ਦਿੰਦਾ ਮੈਂ, ਕੋਈ ਚੱਕਰ ਨਹੀਂ ਹੈ।
ਠੀਕ ਹੈ। ਦੇਖੀ ਦੀਦੀ, ਇਕੱਲੇ ਕੁਲਚੇ ਹੀ ਖਿਲਾਣੇ, ਦੇਖੀ ਰਵਿੰਦਰ ਨੇ।
ਕੋਈ ਨਾ, ਆਪਾਂ ਗੋਲ ਗੱਪੇ ਖਾ ਲਈਏ।
ਹਾਂ, ਮੈਂ ਗੋਲ ਗੱਪੇ ਨਹੀਂ ਖਾਣੇ, ਤੁਸੀਂ ਖਾ ਲਿਓ, ਕਿਉਂਕਿ ਮੈਨੂੰ ਖੰਘ ਬੜੀ ਛੇਤੀ ਹੋ ਜਾਂਦੀ ਆ, ਹੁਣ ਮੌਸਮ ਚੇਂਜ ਆ ਨਾ।
ਦੁਕਾਨ ਤੇ ਤਾਂ ਇੱਕ ਤੇ ਵਿਚਾਰਾ ਮਰੀਜ਼ ਪੇਸ਼ੈਂਟ ਪਹਿਲਾਂ ਮਰ ਜਾਂਦਾ।
ਹੋਰ ਕਿਆ, ਮੈਂ ਸੱਚੀ ਆ ਬਾਈ, ਆਪਣੀ ਕੇਅਰ ਆਪ ਕਰਨੀ ਪੈਣੀ, ਵਿਆਹ ਵੀ ਦੇਖਣਾ ਮੈਂ। ਆਹ ਜਦੇ ਸੁੱਜ ਜਾਣੇ ਗਲ 'ਚ। ਤੇ ਬੋਲ ਨਹੀਂ ਹੁੰਦਾ ਵੀ ਤੇ ਬੋਲ ਨਹੀਂ
ਤਾਂ ਤਾਂ
ਉਹ ਇਹ ਗੱਲ ਨੂੰ ਇਹਨੂੰ ਟ੍ਰਾਂਸਫਰ ਕਰਕੇ ਹੋ ਜਾਂਦਾ ਨਾ।
ਹੁੰਦਾ।
ਟੌਂਸਰਾਂ ਦੀ ਪ੍ਰੋਬਲਮ ਆ ਨਾ।
ਹੂੰ, ਤਾਂ ਹੀ ਫਿਰ ਆਪਾਂ ਪਹਿਲਾਂ ਹੀ ਬਚਾ ਰੱਖੋ।
ਇਹ ਗੱਲ ਨੂੰ
ਨਹੀਂ ਬਿਲਕੁਲ ਹਾਂ, ਰੇਸ਼ਮ ਜੀਜੇ ਜੀ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ।
ਹੂੰ।
ਉਹ ਤਾਂ ਕੋਸਾ ਪਾਣੀ ਪੀਂਦੇ ਆ ਕਿ
ਹੂੰ।
ਹਾਂ, ਉਹ ਤਾਂ ਜੇ ਉਹਨਾਂ ਨੇ ਠੰਡਾ ਪਾਣੀ ਪੀ ਲਿਆ ਨਾ ਜਦੇ ਆਹ ਹੋ ਜਾਂਦੇ ਟੌਂਸਰ ਜੇ ਉਹਨਾਂ ਦੇ,
ਕੋਸਾ ਮਿਲਦਾ
ਦੇਖ ਲਓ, ਹੋਰ ਕਿਆ।
ਬਹੁਤ ਪ੍ਰੋਬਲਮ ਆ ਇਹ ਟੌਂਸਰਾਂ ਵਾਲੀ ਤਾਂ।
ਹੂੰ।
ਚਲੋ ਫੇਰ ਹੁਣ ਕੁਲਚਿਆਂ ਵਾਲੇ ਕੋਲ ਭਾਈ ਦੇਖਦੇ ਆ ਉੱਥੇ ਜਾ ਕੇ।
ਪਹਿਲਾਂ ਲਈਏ ਜੀ ਸਟੇ, ਪਹਿਲਾਂ ਕਰੀਏ ਪੇਟ ਪੂਜਾ, ਫਿਰ ਕਰੀਏ ਕੰਮ ਦੂਜਾ।
ਫਿਰ।
ਹਾਂ
ਠੀਕ ਆ ਜੀ, ਫਿਰ ਤੁਹਾਨੂੰ ਮਿਲਦੇ ਆ ਰੋਪੜ ਜਾ ਕੇ।
ਲਓ ਜੀ ਭਾਈ ਪਹੁੰਚ ਗਏ ਆਪਾਂ ਰਾਜੇ ਕੋਲ। ਹੈਂ, ਹੁਣ ਹਟਦੀਆਂ ਨਹੀਂ, ਕਹਿੰਦੇ ਕੁਲਚੇ ਖਾਣੇ ਆ। ਹੈਂ ਰਾਜੇ ਕਿੱਦਾਂ?
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਹਾਲ ਤੇਰਾ?
ਹੋਰ ਜੀ ਕੈਸੇ?
ਠੀਕ ਆ?
ਬਸ ਵਧੀਆ ਵੀਰਾ, ਆਪਣਾ ਸੁਣਾਓ।
ਬਸ ਠੀਕ ਆ ਭਰਾਵਾ, ਜਿਹੜਾ ਲੰਘੀ ਜਾਂਦਾ ਟਾਈਮ।
ਆ ਯਾਦ ਆ ਗਏ ਕੁਲਚੇ ਖਾਣੇ ਨੂੰ?
ਉਹ ਅੱਜ ਕੁਲਚੇ ਯਾਰ ਕਹਿੰਦੀਆਂ ਦੋ ਕੁਲਚੇ ਛੱਕ ਕੇ, ਮੈਂ ਤਾਂ ਪ੍ਰਸ਼ਾਦਾ ਛਕਿਆ ਇਹ ਤਾਂ ਘਰੇ।
ਖੜੇ ਅੱਛਾ, ਪਾਠ ਪੂਠ ਹੋਇਆ ਤਾਂ ਪਾਠ ਵਗੈਰਾ ਕਿ ਪਾਠ ਹੋਇਆ ਥਾ ਕਰੇ
ਹਾਂ ਹੈਂ ਕਿੱਦਾਂ? ਮੈਂ ਫੇਰ ਨਹੀਂ ਸਮਝਿਆ ਕਿਆ ਕਹਿੰਦਾ।
ਕਰੇ ਪਾਠ ਪੁੱਟ ਹੋਇਆ ਥਾ।
ਨਹੀਂ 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 ਪਾਠ ਨਹੀਂ, ਪ੍ਰਸ਼ਾਦਾ ਬਸ ਆਪਾਂ ਘਰ ਦੀ ਰੋਟੀ ਛਕਿਆ ਏ। ਹਾਂ ਅੱਛਾ, ਪ੍ਰਸ਼ਾਦਾ ਸੁਣ ਕੇ ਰਾਜੇ ਨੂੰ ਆਏ ਹੋ ਗਿਆ ਵੀ ਪਤਾ ਨਹੀਂ ਭਾਈ ਵੀ ਕੋਈ ਪਾਠ ਪੂਠ ਰਖਾਇਆ ਵਾ ਤਾਂ ਘਰਾਂ।
ਪਾਪੜੀ ਵੀ
ਦੋ ਤਿੰਨ ਪਾਸੇ ਕੰਮ ਸਾਂਭਦਾ ਬਾਈ, ਉੱਧਰ ਗੋਲ ਗੱਪੇ, ਇੱਧਰ ਕੁਲਚੇ, ਬਰਗਰ। ਤੇ ਹੁਣ ਬਣ ਰਹੇ ਆ ਗਰਮਾ ਗਰਮ ਕੁਲਚੇ। ਹਜੇ ਮਸਾਲਾ ਜਿਹਾ ਬਣਾਇਆ ਵਾ ਕਿ ਬਣਾਉਣਾ ਹਜੇ?
ਮਸਾਲਾ ਤਿਆਰ ਹੈ,
ਸਾਰਾ ਤਿਆਰ ਆ। ਹੈਂ,
ਕਰਨਾ ਹੀ ਬਸ।
ਠੀਕ ਆ, ਚੱਲ ਭਾਈ ਬਣਾ ਦੇ ਫਿਰ ਦੋ ਕੁਲਚੇ। ਮੇਰਾ ਤਾਂ ਕੰਮ ਹੁਣ ਓਕੇ ਆ, ਨਹੀਂ ਤਾਂ ਮੈਂ ਵੀ ਖਾ ਲੈਂਦਾ ਇੱਕ ਅੱਧਾ। ਮੈਂ ਤਾਂ ਹੁਣ ਚੱਕ ਹੀ ਪਿਆ। ਲਓ ਵੀ ਆ ਗਿਆ ਮਸਾਲਾ,
ਸ਼ਾਮ ਨੂੰ ਦੇਖੀ।
ਚੱਕ ਦੇ ਫੱਟੇ। ਉਹ ਮਿਰਚ ਕੱਟੇ ਰੱਖੀ ਕੱਟੇ, ਊਂਜੋ ਨਾ ਭਰਾਵਾ ਸੀ ਸੀ ਕਰਨ ਲਾ ਦੀ। ਲਓ ਜੀ ਭਾਈ, ਹੋ ਗਏ ਆਪਣੇ ਕੁਲਚੇ ਰੈਡੀ। ਬਣ ਗਈ ਗੱਲ। ਲਿਆ ਵੀ ਰਾਜੇ ਇੱਧਰੇ ਫੜਾ ਦੇ। ਚੱਲੀਏ ਫਿਰ ਹੁਣ ਕੁਲਚੇ ਖਿਲਾਈਏ। ਹੂੰ ਗੱਡੀ ਅੱਜ ਥੋੜੀ ਜਿਹੀ ਪਿੱਛੇ ਖੜੀ ਆ, ਇੱਥੇ ਜਗ੍ਹਾ ਨਹੀਂ ਤੀ ਹੈ। ਇਹ ਬੈਠੀਆਂ ਦੇਖ ਲਓ ਕਿੱਦਾਂ ਦੇਖ ਲਈਆਂ ਕੁਲਚਿਆਂ ਵੱਲ ਨੂੰ। ਹਾਂ ਆਹ ਦੇਖ ਇੱਧਰ, ਖਾਣਾ ਕਿ ਮੈਂ ਖਾ ਲਵਾਂ, ਮੂੰਹ 'ਚ ਕਮਾਈ ਜਾਂਦੀ। ਲੈ ਭਾਬੀ, ਹੈਂ ਕਿੱਦਾਂ ਦਾ ਬਣਿਆ ਕੁਲਚਾ?
ਸਵਾਦ ਆ,
ਸਵਾਦ ਆ?
ਸ਼ੁਕਰ ਹੈ ਸਪਾਈਸੀ ਨਹੀਂ ਹੈਗਾ।
ਹੈਂ
ਨਾ ਸਪਾਈਸੀ ਨਹੀਂ ਹੈਗਾ, ਠੀਕ ਆ।
ਸਪਾਈਸੀ ਤਾਂ ਮੈਂ ਉਹਨੂੰ ਜਾਣ ਕੇ ਹੀ ਕਿਹਾ, ਮੈਂ ਕਿਹਾ ਮਿਰਚਾਂ ਘੱਟੇ ਰੱਖੀ ਯਾਰ।
ਹਾਂਜੀ, ਬਿਲਕੁਲ, ਬਹੁਤ ਵਧੀਆ ਕਰਿਆ।
ਹੁਣ ਫਿਰ ਨਿਆਣੇ ਕਰਕੇ ਥੋੜੀਆਂ ਘੱਟੇ ਰੱਖਣੀਆਂ ਚਾਹੀਦੀਆਂ ਮਿਰਚ।
ਤਾਂ ਹੀ ਤਾਂ ਮੈਂ
ਆਪਣੀ ਕੁੜੀ ਬਾਰੇ ਕਿੰਨਾ ਸੋਚਦਾ।
ਫਿਰ ਕੁੜੀ ਬਾਰੇ ਸੋਚਣਾ ਨਹੀਂ ਹੁਣ, ਹੱਦ ਹੋ ਗਈ ਦੱਸ।
ਆਪਣੇ ਬਾਰੇ ਦੇਖ ਲਾਂਗਾ, ਤੇਰੇ ਬਾਰੇ ਸੋਚਿਆ।
ਲੈ
ਨਹੀਂ ਨਹੀਂ, ਮੇਰੇ ਘਰ ਵਾਲਾ ਮੇਰੇ ਬਾਰੇ ਵੀ ਸੋਚਦਾ, ਮੈਨੂੰ ਪਤਾ।
ਤੇ ਇਹੀ ਤਾਂ ਮਿਰਚਾਂ ਘੱਟ ਪਾ ਕੇ ਲਿਆ, ਹਰਗੁਣ ਬਾਰੇ ਸੋਚਿਆ।
ਛਕ ਲਓ ਛਕ ਲਓ ਕੁਲਚੇ ਹੁਣ। ਤੇ ਚਲੋ ਫਿਰ ਹੁਣ ਮਿਲਦੇ ਆਂ ਜੀ ਤੁਹਾਨੂੰ ਬਾਜ਼ਾਰ 'ਚ ਜਾ ਕੇ, ਦੇਖਦੇ ਆਂ ਹੁਣ ਕਿਹੜੀ ਜਵੈਲਰੀ ਖਰੀਦਣੀ ਇਹਨਾਂ ਨੇ, ਕਿਆ ਕੁਛ ਖਰੀਦਣਾ।
ਹਾਂ, ਤੁਸੀਂ ਨੀ ਜਾਣਾ?
ਨਹੀਂ ਮੈਂ ਨਹੀਂ ਖਾਣਾ।
ਉਹ ਮੰਮੀ ਨਾਲ ਹੀ ਬੈਠੇ ਆ ਉੱਤੇ, ਫਟਾਫਟ ਚੱਲੋ।
ਚਲੋ ਚਲੋ, ਲੈ ਹੱਦ ਹੋ ਗਈ। ਲਓ ਜੀ ਆ ਗਏ ਭਾਈ ਬਾਜ਼ਾਰ 'ਚ, ਦੇਖਦੇ ਆ ਹੁਣ ਕਿਆ ਕੁਛ ਖਰੀਦਣਾ ਇਹਨਾਂ ਨੇ। ਉਹ ਦੇਖੀ, ਬਸ ਬਸ ਬਸ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ।
ਮਰਜ਼ੀ ਕਰਦੀ ਹੈ ਸੋਨਾ ਦਾ ਸਮਾਨ ਤਾਂ ਦੇਖਣਾ ਹੀ ਦੇਖਣਾ। ਇਹੋ ਜਿਹੀ ਸ਼ਰਟਾਂ ਤਾਂ ਬਹੁਤ ਹੀ ਮਾੜੀਆਂ।
ਆ ਛਾਨਣੀ ਜੀ ਹੁਣ ਤਾਂ ਹਜੇ ਲੈ ਕੇ ਗਏ ਤੇ।
ਨਹੀਂ, ਇੱਕ ਛੋਟੀ ਮੈਂ ਕਿਹਾ ਹੋਰ ਪਰ ਵਧੀਆ ਨਹੀਂ ਹੈਗੀ ਨਾ ਹੋਰ।
ਆਹ ਪਈ ਆ ਜਵੈਲਰੀ
ਨਹੀਂ, ਇਹ ਤਾਂ ਓਲਡ ਜੀ ਆ।
ਓਲਡ, ਐਨੀ ਤਾਂ ਵਧੀਆ ਚਮਕਾਰੇ ਮਾਰਦੀ ਆ ਇਹਦੇ ਚ।
ਦੇਖਦੇ ਹਾਂ ਪਹਿਲਾਂ ਉਹ ਤਾਂ ਮਾੜਾ ਜਿਹਾ ਦੇਖ ਲਈਏ, ਸਟੈਂਡ ਨਹੀਂ ਹੈਗਾ ਹਨਾ, ਚਾਨੀ ਨਹੀਂ ਹੈਗੀ ਹਨਾ।
ਇਹ ਮੇਰੇ ਹੋਰ ਦੀ ਮਾਰਾ ਨਾ ਤਾਂ ਟੁੱਟ ਜਾਣਾ ਖਾਲਾ ਧਰ
ਜੇ ਇਹ ਗਰਮ ਰਹਿੰਦਾ ਹੈ ਪਲਾਸਟਿਕ
ਦੁੱਧ ਨੂੰ ਦੁੱਧ ਖਰਾਬ ਹੋ ਜਾਂਦਾ।
ਤਾਂ ਹੀ ਕਹਿੰਦੀ ਪਲਾਸਟਿਕ ਆ।
ਚਾਹ ਲੈ ਆ ਦੇਖ, ਏਦਾਂ ਦਾ ਡੱਬਾ ਨਵਾਂ ਵਾਲਾ ਖੜਿਆ ਪਿਆ ਤੇ ਵੀ ਬੜਾ ਹੀ ਆ, ਪਰ ਉਹ ਚ ਕੱਟਣੇ ਪੈਂਦੇ ਆ। ਕਿਆ ਕਰਨਾ, ਨਿਆਣੇ ਕਰਕੇ ਲੱਗ ਜਾਂਦੇ।
ਚਲੋ ਫਿਰ ਕੁਛ ਨਹੀਂ ਹੈਗਾ ਤੇ ਫਿਰ
ਆਹ ਦੇਖੋ ਇੱਧਰ ਡੁਪਲੀਕੇਟ ਵਾਲ ਹੈਂ।
ਹੈ ਵੀ ਆ।
ਲੈ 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 ਲੈ।
ਜੈਸਮੀਨ ਆਹ ਤਾਂ ਨਹੀਂ ਲੈਣੇ ਵਾਲ?
ਨਹੀਂ ਹੈਗੇ
ਆ ਤਾਂ ਸਾਹਮਣੇ ਨਹੀਂ ਹੋਣ ਡਏ।
ਆਹੀ ਨਹੀਂ ਸਾਫ ਹੁੰਦੇ ਛੋਟੇ ਛੋਟੇ।
ਨਹੀਂ, ਆਹ ਤਾਂ ਨਹੀਂ।
ਹਾਂ, ਆ ਲੈਣੀ ਆ।
ਕਿਆ
ਕਾਲੀਆਂ ਕਾਲੀਆਂ ਦੇ ਜੀ ਦੋ ਤਿੰਨ।
ਆਹ ਲੈ ਲਓ ਟੋਕਰੀ।
Thank you. ਕਿੰਨੀਆਂ ਹੋਈਆਂ? ਤਿੰਨ। ਤਿੰਨ ਚੰਗੀਆਂ ਨਹੀਂ ਹੁੰਦੀਆਂ, ਚਾਰ ਕਰ ਲਓ। ਬੋਲ ਜੀ।
ਹਾਂ ਚੰਗਾ ਬਹਾਨਾ ਦੱਸ ਹੈਂ, ਤਿੰਨ ਚੰਗੀਆਂ ਨਹੀਂ ਹੁੰਦੀਆਂ, ਚਾਰ ਕਰ ਲਓ।
ਛੋਟੇ ਨਹੀਂ ਕਲਚਰ ਹੈਗੇ ਦੀਦੀ, ਉਹ ਲੈਣੇ ਸੀ ਮੈਂ ਤਾਂ ਇਹ ਵਾਲ ਖੁੱਲੇ ਛੱਡਣੇ ਵੀ ਪਿੱਛੇ ਲੱਗ ਜੂ ਇੰਨੇ ਕੁ। ਇਹੋ ਜਿਹੇ ਕੜੇ ਤਾਂ ਹੈਗੇ ਆ ਮੇਰੇ ਕੋਲ, ਕੜੇ ਤਾਂ ਮੇਰੇ ਕੋਲ ਵਾਧੂ ਪਏ ਆ।
ਕੜੇ ਇੱਕ ਕੜੇ ਨਾਲ ਮੈਂ ਚਾਰ ਚਾਰ ਜੋੜੇ ਚੂੜੀਆਂ ਵੀ ਚਲਾਉਂਦੀ।
ਮੈਂ ਉਹੀ ਮੈਂ ਵੀ ਉਦਾਂ ਹੀ ਕਰਨਾ, ਵਿਆਹ ਵਾਲੇ ਮੇਰੇ ਕੋਲ ਪਏ ਆ।
ਕੜੇ ਤਾਂ ਮੇਰੇ ਕੋਲ ਵੀ ਪਏ, ਚੂੜੀਆਂ ਦੇਖਣੀਆਂ ਬਸ ਆਪਾਂ।
ਵੀ ਆ ਕਿੰਨਾ ਸੋਹਣਾ ਨੈਕਲਸ ਦੇਖਿਓ ਤਾਂ ਕਿ ਨਹੀਂ?
ਹੂੰ, ਇਹ ਤਾਂ ਚੰਗਾ ਲੱਗਦਾ, ਫਿਰ ਲਊਂਗੀ ਕਿਹੜਾ ਮੈਂ ਆਪਾਂ
ਨਹੀਂ, ਇਹ ਨਹੀਂ ਲੈਣਾ ਹੈਗਾ। ਆਹ ਜੇ ਹੁਣ ਲੰਨੇ ਆ ਮੰਨ ਕੇ ਚਲੋ, ਇਹ ਸਭ ਕਲਰ ਨਾਲ ਪੈ ਜਾਣਾ।
ਲੈਣਾ ਨਹੀਂ, ਫਿਰ ਦੂ ਇਹੋ ਜਿਹਾ ਤਾਂ ਹੈਗਾ ਜਿਹੜਾ ਤੇਰੇ ਵਿਆਹ ਵਾਲਾ, ਉਹੋ ਜਿਹਾ ਲੈ ਜਿਹੜੇ ਸਾਰਿਆਂ ਨਾਲ ਚੱਲੇ।
ਹਾਂ ਹੂੰ
ਝੁਮਕੀ ਵਾਲੇ ਟੌਪ ਨਹੀਂ ਚੰਗੇ।
ਆਹ ਕਿਆ ਚੀਜ਼ ਆ? ਅੱਛਾ ਪੈਨ ਪੈਨਸਲ ਆ।
ਪੈਨਸਿਲ,
ਪੈਨਸਲ
ਓਹੋ, ਮੈਂ ਕਿਹਾ ਪਤਾ ਨਹੀਂ ਕਿਆ ਇਹ
ਮਾਰਕਰ ਵਗੈਰਾ ਪਏ ਆ।
ਸਮਾਨ ਤਾਂ ਬਾਈਆਂ ਕੋਲ ਸਾਰਾ ਹੀ ਆ। ਆ ਪੁਰਾਣੇ ਜ਼ਮਾਨੇ 'ਚ ਨਾ ਆਹ ਪੱਗ ਪਿੰਨ ਬਹੁਤ ਚੱਲਦੇ ਹੁੰਦੇ ਤੇ।
ਤੁਹਾਨੂੰ ਲੈ ਕੇ ਆਈ ਸੀ ਮੈਂ।
ਹਾਂ ਜੈਸਮੀਨ ਲੈ ਆਈ ਦੱਸ, ਮੈਂ ਕਿਹਾ ਮੈਂ ਕਿੱਥੇ ਲਾਉਂਦਾ ਇਹ।
ਜੈਸੀ ਲੈ ਗਈ।
ਇਹ ਕਹਿੰਦੇ ਮੈਂ ਲਾਉਂਦੇ ਨਹੀਂ, ਪਾਪਾ ਨੇ ਬਹੁਤ ਲਾਏ ਸੀ।
ਉਹ ਫਿਰ ਪਹਿਲਾਂ ਜੈਸਮੀਨ
ਇਹਨਾਂ ਨੇ ਤਾਂ ਮੇਰਾ ਮਨ ਵੀ ਨਹੀਂ ਰੱਖਿਆ ਮੇਰਾ ਬਲੈਕ ਕਲਰ ਦਾ ਹੀ ਲਾ ਲਵਾਂ ਇੱਕ।
ਉਹ ਲੈ ਉਹ ਪਾਗਲ, ਹੁਣ ਚੱਲਦੇ ਹੀ ਨਹੀਂ ਇਹ, ਟ੍ਰੈਂਡ ਹੀ ਨਹੀਂ ਹੈਗਾ।
ਇਹਨਾਂ ਨੇ ਨਹੀਂ ਰੱਖਿਆ। ਦੀਦੀ ਆ ਇੱਕ ਦੋ ਲੈ ਲਓ, ਮੈਨੂੰ ਵੀ ਲਓ।
ਆ ਲੈ ਲਈ ਡਾਕਟਰ ਇਹ ਬਤਾਈ ਇੱਕ ਦੋ
ਹਾਂ
ਕਈ ਵਾਰ ਪ੍ਰੋਬਲਮ ਹੋ ਜਾਂਦੀ ਹੈ, ਹੁੰਦੇ ਨਹੀਂ ਹੈਗੇ। ਆ ਵੀ ਲੈ ਦੀਦੀ, ਇਹਦੇ ਚ ਪਾਈ ਮੈਨੂੰ ਵਿਆਹ ਚ ਉੱਥੇ ਵੀ ਮੇਰੇ ਖੋ ਜਾਣੇ।
ਇਹ ਕਿਆ ਏ?
ਦੀ ਇੱਕ ਸੇਫਟੀ ਪਿੰਨ ਵੀ ਲੈ ਯਾਰ,
ਲੈ ਦੱਸ, ਤੈਂ ਕਿਆ ਲਹਿੰਗਾ ਪਾਉਣਾ?
ਲੈਣਾ ਪਾਉਣ ਦੀ ਲੋੜ ਪੈ ਜਾਂਦੀ। ਦੇਖੀ ਕਿਹੋ ਜਿਹੇ ਆ।
ਹਾਂ
ਲੈ ਉਹ ਮੋਨਾ
ਇਹੋ ਜਿਹੀ
ਚਲ ਬਸ ਨਿਬੜਿਆ।
ਡਾਇਮੰਡ ਦੀ ਰਿੰਗ ਤਾਂ ਨਹੀਂ ਲੈਣੀ ਕੋਈ? ਦੇਖ ਲੈ ਹੁਣ ਅੱਜ ਅੱਜ ਮੈਂ ਦਿਲ ਦਿਆਲ ਅੱਜ, ਪਰ ਐਸੇ ਦੁਕਾਨ ਚੋਂ, ਹੋਰ ਚੋਂ ਨਹੀਂ, ਕਿਤੇ ਸੁਨਿਆਰੇ ਦੇ ਨਾ ਫੜ ਜੀ ਜਾ ਕੇ।
ਅਰੇ ਜੈਸਮੀਨ
ਦੇਖ ਲੈ ਹੁਣ।
ਕਿਉਂ? ਇੱਕ ਮਿੰਟ ਮੈਂ ਦੇਖਦੀ ਆ। ਭਾਜੀ, ਇਹਨਾਂ ਦਾ ਕੀ ਪ੍ਰਾਈਸ ਆ? ਸੌ ਰੁਪਏ ਦੀ ਆ?
ਬੜੀਆਂ।
ਕਿਹੜੀ ਜਗ੍ਹਾ?
ਉਹ ਇਹਦਾ ਬਹੁਤ ਬੜੀ ਆ ਜੈਸਮੀਨ, ਤੇ ਲੈਣੀ ਆ।
ਮੈਂ ਤਾਂ ਸੋਟੀ ਮੋਟੀ ਹੀ ਕੋਈ ਲੰਗੀ ਸੋਟੀ ਮੋਟੀ।
ਉਹ ਤਾਂ ਕਿੰਨੀ ਸੋਹਣੀ ਲੱਗਦੀ ਆ ਵਿਆਹ ਨੂੰ ਪਾਈ ਵੀ ਸੀ ਨਾ ਜਿਹੜੀ ਉਹ, ਜਿਹੜੀ ਆਪਣੇ ਵਿਆਹ ਨੂੰ ਪਾਈ ਵੀ ਸੀ ਮੈਂ।
ਵਧੀਆ ਫੜੋ ਮੈਨੂੰ।
ਹਾਂ, ਉਹ ਵਧੀਆ ਲੱਗਦੀ ਸੀ ਨਾ।
ਉਹ ਪਤਾ ਨਹੀਂ ਕਿੱਥੇ ਗਈ ਉਹ, ਕਿੱਥੇ ਉਹ ਖਮਾਣ ਖੰਨੇ ਦੇ।
ਉਹ ਕਿੱਥੇ ਦੇ ਲੈ ਕੇ ਆਏ ਤੇ ਉਹ ਭਲਾ?
ਖੋਲ ਕੇ ਦੇਖ ਜੈਸਮੀਨ।
ਆਹ ਤਾਂ ਜ਼ਿਆਦਾ ਹੀ ਮੁੰਦਾ ਹੋ ਗਿਆ, ਇਹ ਮੁੰਦਾ ਹੋ ਗਿਆ।
ਇਹ ਦੇ
ਆਹ ਵੱਜ ਰਹੀ ਹੈ ਨਾਲ ਦੀ ਨਾਲ, ਉਹ ਨਹੀਂ ਚੱਕਰ।
ਆਹ ਦੇਖ ਕੰਨਾ।
ਇੰਨੀ ਇੰਨੀ ਪਤਲੀ ਨਹੀਂ ਮੈਂ ਪਾਉਣਾ ਚਾਹੁੰਦੀ, ਤੁਸੀਂ ਇਹ ਦੇ ਦਿਓ।
ਮੈਨੂੰ ਤਾਂ ਪਤਾ ਵੀ ਇਹ ਸੋਹਣੀ। ਆਹ ਕਿੰਨੇ ਕਿੰਨੇ ਵਾਲੀ?
उस पे लिखा हुआ है डब्बे पे।
ਡੱਬੇ ਪਰ ਲਿਖਿਆ ਵਾ ਰੇਟ।
ਸੱਠ। ਇਹੋ ਜਿਹੀਆਂ ਲੈ ਲੈਣੇ ਦੋ।
ਇਹ ਇਹ ਵੀ ਸੇਮ ਪ੍ਰਾਈਸ ਆ?
दी मैडम।
ਨਹੀਂ, ਤਾਂ ਹੋਰ ਤਰ੍ਹਾਂ ਦੀਆਂ
ਆਹ ਵੀ ਲੈ ਲਾ, ਮੈਂ ਕਹਿੰਦੀ ਜੈਸਮੀਨ।
ਕਿਹੜੀ?
ਆਹ ਦੇਖ, ਪਤਲੀਆਂ ਸੋਹਣੀਆਂ ਲੱਗਦੀਆਂ।
ਦਿਖਣੀਆਂ ਵੀ ਚਾਹੀਦੀਆਂ ਪਾਈ ਵੀ।
ਆ ਦੇਖ,
ਇੱਧਰ ਨੂੰ।
ਆਹ ਸੋਹਣੀ ਲੱਗ ਰਹੀ ਹੈ ਨਾ ਕੁਛ।
ਹੂੰ।
ਸਹੀ ਆ।
ਸੇਮ ਹੀ ਆ। ਨਹੀਂ, ਮੈਂ ਤਾਂ ਆਹ ਲੈ ਰਹੀ। ਨਹੀਂ, ਆਹ ਤਾਂ ਠੀਕ ਆ। ਫਿਰ ਹੁਣ ਉਹ ਟੌਪਸ ਇੱਕ ਮੈਂ ਉਹ ਦੇਖਣਾ ਸੈੱਟ ਬਸ, ਬਾਕੀ ਤਾਂ ਸਭ ਕੁਝ ਹੈਗਾ ਮੇਰੇ ਕੋਲ।
ਆਹੀ ਲੈ।
ਉਹ ਦੇਖ ਦੀਦੀ, ਉਹਨਾਂ ਚ ਦੇਖਿਓ। ਇੰਨਾ ਵੀ ਉਹ ਨਹੀਂ ਲੈਣਾ ਬਾਈ ਪਾਈ ਜਾ ਮਾਰ ਕੇ ਦੇ ਲੈਣਾ।
ਆ ਦੇਖ ਇਹਨਾਂ
ਉਹ ਦੇਖੋ ਭਾਜੀ, ਆ ਕੱਢਿਓ ਉਹ ਸਭ ਨਾਲ ਉਧਰਲੇ ਤੀਸਰਾ ਨੰਬਰ। ਹਾਂ
ਇਹਦੇ ਨਾਲ ਲੈ ਲਾ।
ਦੀ ਆਹ ਦੇਖੋ।
ਆਹੀ ਲੈ ਲੈ।
ਸੇਮ ਤਾਂ
ਇਹ ਝੁਮਕੀ ਵਾਲਾ ਦੇਖਾ ਤਾਂ ਉਹ
ਹੂੰ
चौकर सेट है।
ਝੁਮਕੀ ਵਾਲਾ ਨਹੀਂ ਹੈ,
कलर
ਉਹ ਦਿਖਾਇਓ।
ਝੁਮਕੀ ਵਾਲਾ ਦਿਖਾ ਦੋ ਤੁਸੀਂ।
कलर
ਆਹੀ ਕਲਰ
ਮਲਟੀ ਦੇ ਵਿੱਚ ਦਿਖਾ ਦਿਓ ਵੀ ਜਿੰਨਾ ਮਰਜ਼ੀ ਪੈ ਜਾਵੇ।
मल्टी में है, झुमके वाला कोई
ਸਿਲਵਰ।
झुमके में नहीं मिलना इसमें होगा। ये वाले होंगे, एक ये मल्टी कलर, एक ये।
ਨਹੀਂ ਨਹੀਂ, ਇਸ ਤੋਂ ਇਲਾਵਾ
इसके अलावा
ਉਹ ਚੁੰਮਕੀ ਵਾਲਾ ਚੱਲਦਾ ਅੱਜ ਕੱਲ੍ਹ, ਸੋਹਣਾ ਲੱਗਦਾ।
ਕਿਹੜਾ?
ਦੇਖਿਓ, ਕਰਿਓ ਪਤਾ।
ਉਹ ਚੁੰਮਕੀ ਵਾਲਾ ਚੱਲਦਾ ਅੱਜ ਕੱਲ੍ਹ, ਸੋਹਣਾ ਲੱਗਦਾ ਚੁੰਮਕੀ ਵਾਲੇ।
ਹੂੰ
ਦੂਏ ਨੀ ਸੋਹਣੇ ਲੱਗਦੇ।
ਦੇਖ ਲਓ ਭਾਈ ਕਿਹੜਾ ਸੋਹਣਾ ਲੱਗਦਾ
चुमकी में गोल्डन होगा,
ਨਹੀਂ, ਗੋਲਡਨ ਵੀ ਹੈਗਾ ਹੀ ਆ।
मैरून होगा,
ਨਹੀਂ, ਇਹ ਵੀ ਬੜੀ ਨਹੀਂ, ਉਹੀ ਲੈਣਾ ਮਲਟੀ ਉਹ ਦਸ ਮਿੰਟ ਲਈ ਵਿੱਚੇ ਪਾਇਆ ਕੋਈ।
ਨਹੀਂ ਨਹੀਂ, ਆ ਵੀ ਲਓ, ਨਿਕਾਲ ਲਤੇ हैं।
ਪੰਜਾਹ ਵਾਲੀ ਆ ਡਾਇਮੰਡ ਦੀ, ਪੰਜਾਹ ਪੰਜਾਹ ਰੁਪਏ ਦੀ ਡਾਇਮੰਡ ਦੀ ਰਿੰਗ ਲਈ ਮੈਂ।
ਹੈ। ਠੀਕ ਆ, ਖਰਚਾ ਬਚਾਉਣਾ ਚਾਹੀਦਾ।
ਆ ਦਿਖਾਇਓ।
ਆ ਵੀ ਸੋਹਣੇ ਸੀ, ਆ ਦੇਖਿਓ ਤਾਂ ਇੰਨੇ ਬੜੇ ਨਹੀਂ ਮੈਂ ਲੈਂਦੇ।
सारे वाले
ਹਾਂ ਹਾਂ ਨਹੀਂ ਜੈਸਮੀਨ, ਇਹ ਨਹੀਂ ਚੰਗਾ ਲੱਗਣਾ।
ਇਹ ਵੀ ਲੰਕਵੇਂ ਆ।
चुमकी वाले नहीं।
ਇਹ ਤਾਂ ਅਜੀਬ ਜਿਹਾ ਲੱਗਦਾ, ਡਰਾਵਣਾ ਜਿਹਾ।
ਹਾਂ
ਦੇਖਦੇ ਆ, ਭਾਜੀ ਕੱਢ ਕੇ ਦੇਣਗੇ।
ਹੋਰ
ਉਹ ਚੰਗਾ ਨਹੀਂ ਲੱਗਿਆ ਮੈਨੂੰ, ਡਰਾਵਣਾ ਜਿਹਾ ਲੱਗਦਾ। ਕੀ ਝੁਮਕੇ ਵਾਲੇ।
ਝੁਮਕੀ ਵਾਲੇ ਤਾਂ ਬਹੁਤ ਬੜੇ ਬੜੇ ਆ।
अरे वाह, चुमकी है,
ਦਿਖਾਇਆ ਤਾਂ ਸੋਹਣਾ ਹੈ ਦੀਦੀ, ਹੁਣ ਲੱਗ ਜੇ ਚੀਜ਼ ਆ ਇਹ।
टिक्का है और ये
ਇਹ ਇਹ ਨੈਕਲਸ ਖੋਲਿਓ ਤਾਂ
ਆ ਦਿਓ,
ਆ ਉੱਪਰ ਤੇ ਦੇਖ। ਠੀਕ ਆ।
ਮਿਰਰ ਨਹੀਂ ਹੈਗਾ ਜੀ।
ਉਹ ਦੇਖ ਇੱਧਰ ਸਾਹਮਣੇ
और टाइट करो उसको, गले को लगाओ उसको।
ਦੇਖ ਮਾੜਾ ਜਿਹਾ
ਦੇਖ ਤਾਂ ਸੋਹਣਾ ਲੱਗਦਾ ਉਹ।
ਜੈਸਮੀਨ, ਸ਼ੀਸ਼ੇ 'ਚ ਦੇਖ ਮਾੜਾ ਜਿਹਾ।
बैक साइड जाओ, बैक साइड।
ਬੈਕ ਸਾਈਡ।
ਪਰਲੇ ਪਾਸੇ, ਪਰਲੇ ਪਾਸੇ।
ਹਾਂ
ਤੁਹਾਨੂੰ ਠੀਕ ਲੱਗਦਾ ਐ ਦੱਸੋ, ਦੇਖਣ ਵਾਲੇ ਨੂੰ ਜ਼ਿਆਦਾ ਪਤਾ ਲੱਗਦਾ ਹੁੰਦਾ।
ਥੋੜਾ ਜਾ, ਹਾਂ
ਬੜਾ ਲੱਗਦਾ ਨਾ
ਥੋੜਾ ਲੱਗਦਾ ਨਾ ਅਜੀਬ ਜਿਹਾ ਹਨਾ।
ਆਊਟ ਜਿਹਾ ਲੱਗਦਾ।
ਜ਼ਿਆਦਾ ਬੜਾ ਜਿਹਾ ਉਹ ਸੋਹਣਾ ਤਾਂ ਇਹ। ਹੋਰ ਦੇਖ,
ਹੂੰ
ਦੀਦੀ ਜੀ, ਆਹ ਚੀਜ਼ ਕੁਝ ਜ਼ਿਆਦਾ ਹੀ ਆਊਟ ਜਿਹਾ ਲੱਗਦਾ ਇਸ ਕਰਕੇ
ਆ ਲੈ,
ਹੋਰ ਦੇਖ ਲਓ, ਐਨੇ ਸੈੱਟ ਪਏ ਆ
ਹਨਾ।
ਹਾਂ।
ਇਹਦੇ ਨਾਲ ਨੂੰ ਬਹੁਤ ਬੜੀਆਂ ਬੜੀਆਂ।
ਆ ਲੈ ਲਿਆ
ਹੁਣ ਕਿਹੜੀਆਂ ਹਾ ਲਈਆਂ ਉਹ ਦੇਖੀ।
ਆ ਇਹਦੇ ਵਿੱਚ ਪਾ
ਤੁਸੀਂ ਚੂੜੀਆਂ ਨਾ ਤੋੜ ਦਿਓ ਅਗਲੇ ਦੀਆਂ।
ਨਹੀਂ, ਇਹ ਟੁੱਟਣੀਆਂ ਇਹ ਤਾਂ ਮਰੋੜ ਮਰੋੜ ਕੇ ਨਾ ਫਿਰ ਉਹ ਮੇਰੀ ਹੋ ਜਾਣੀਆਂ।
ਨਹੀਂ
ਲੈ
ਆ ਦੋਵੇਂ ਕਰਾ ਦੇ ਬਸ। ਚਲੋ ਹੁਣ ਭਾਈ
ਲੈ ਜਾਓ ਭਾਈ ਅੱਗੇ।
ਜਲਦੀ ਦੇ।
ਹੁਣ ਕਿਆ ਰਹਿ ਗਿਆ?
ਹੁਣ ਇੱਕ ਸੈੱਟ ਰਹਿ ਗਿਆ ਯਾਰ ਮੈਂ ਪਾਉਣਾ ਬਸ।
ਸੈੱਟ ਰਹਿ ਗਿਆ ਹੈ, ਬਾਕੀ ਓਕੇ ਆ।
ਹਾਂ, ਹੋਰ ਕੁਝ ਨਹੀਂ ਰਹਿ।
ਚਲੋ ਭਾਈ ਫਿਰ
ਨਾ ਕੰਨਾਂ ਵਾਲੇ ਗਾਲ ਵਾਲਾ
ਇਹ ਤਾਂ ਕਾਫੀ ਹੈਵੀ ਹੋ ਜਾਣੇ। ਨਹੀਂ ਨਹੀਂ ਮੈਂ ਪਾ ਸਕਦੀ ਹੈਵੀ।
उसके नॉर्मल है ना, उसके लेना।
ਸੋਹਣਾ ਵੀ ਲੱਗਣਾ ਗਾਲ ਵਾਲਾ ਦਿਖਾਈ।
क्या चीज?
ਆਹ ਗਾਲ ਤੇ ਇਹਦਾ ਵੀ ਆਹ, ਮਤਲਬ ਆਹ ਚੀਜ਼ ਨਾ ਥੋੜੀ ਛੋਟੀ ਹੋਵੇ, ਬਰੀਕ ਹੈ ਨੀ, ਫਿਰ ਆਹੀ ਕਰ ਦੋ ਰਹਿਣ ਦੋ।
ਥੋੜੇ ਜ਼ਿਆਦਾ ਭਰਮੇ ਜੇ ਆ ਨਾ।
ਹੂੰ ਦੇਖ ਲੈ ਚੂੜੀਆਂ, ਮੈਂ ਕਿਹੜੇ ਚੂੜੀਆਂ ਹੁਣ ਲਾ ਵਾਲਾ
ਚੂੜੀਆਂ ਦੀ ਇੱਕ ਤਾਂ ਰਹਿ ਗਿਆ, ਇੱਕ ਮਸਟਰਡ ਜਿਹਾ ਕਲਰ ਹੈ।
ਮਸਟਰਡ ਮੇਰਾ ਆਊਗਾ ਨੀ ਤੈਨੂੰ
बस आई करना।
ਹਾਂ ਹਾਂ ਇਹੀ ਕਰਦੇ ਵੀਰੇ ਯਾਰ।
ਪਰ ਮਸਟਰਡ ਤੇਰਾ ਮਸਟਰਡ ਕਿੱਦਣ ਪਾਉਣਾ?
ਆ ਮੈਂ ਰਾਤ ਨੂੰ ਪਾਉਣਾ।
ਮੈਂ ਵੀ ਰਾਤ ਨੂੰ ਇਹ ਪਾਉਣਾ।
ਮੇਰਾ ਰਾਤ ਮਸਟਰਡ ਪੀਲਾ ਜਾਏ, ਪੀਲਾ ਮਸਟਰਡ।
ਅੱਛਾ, ਉਹ ਵਾਲਾ ਮਸਟਰਡ ਆ, ਪੀਲੀਆਂ ਨਹੀਂ ਹੈਗੀਆਂ। ਉਹ ਤਾਂ ਸੂਟ ਲਿਆ
ਚੂੜੀਆਂ ਦਿਖਾਈ ਵੀਰੇ, ਪੀਲੇ ਜਿਹੇ ਰੰਗ ਦੀਆਂ, ਮਸਟਰਡ ਕਲਰ ਦੀਆਂ। ਕਿੱਥੇ?
ਉਹ ਗਾ ਜੈਸਮੀਨ ਉੱਪਰ ਦੇਖੋ।
ਲੈ ਚੂੜੀਆਂ ਹੀ ਚੂੜੀਆਂ ਆ ਆ ਗਿਆ ਇੱਧਰ।
ਹਾਂ, ਪੀਲੀਆਂ ਮਸਟਰਡ ਦੀ। ਹਾਂ,
ਉਹ ਆ ਦੇਖ ਲਿਆ ਯਾਰ, ਮੇਰੇ ਕੋ ਫੜਾ। ਆ ਦੇਖ ਤਾਂ।
ਸਾਈਜ਼ ਨਹੀਂ ਆਣਾ ਮੇਰੇ, ਔਖਾ ਹੈ।
ਟੂ ਪੁਆਇੰਟ ਅੱਠ ਆਂਦਾ ਇਹਦੇ ਹਨਾ, ਦੋ ਅੱਠ ਆਂਦਾ ਨਾ। ਮੇਰਾ ਵੀ ਹੋ ਚੱਲਿਆ ਜੀ, ਮੇਰਾ ਵੀ ਹੋਣ ਡਿਆ।
ਹੂੰ
ਹੈ ਤਾਂ ਸੋਹਣੀਆਂ ਸੀ ਇਹ, ਪਰ ਸਾਈਜ਼ ਨਹੀਂ ਆਣਾ ਹੈ। ਦੇਖੀ ਭਾਈ ਸਾਈਜ਼।
ਉਹ ਆਹ ਸੋਹਣੇ ਵੀ ਆ। ਇੱਕ ਹੱਥ ਤੇ ਦੇਖ ਲਵਾਂ,
ਹੂੰ
ਇੱਕ ਹੱਥ ਦੇ ਨੌ ਦੇਖ ਲਵਾਂ ਮੈਂ ਤਾਂ।
ਲੈ ਆ ਦੇਖ ਪਾ ਕੇ
ਇਹ ਤੇ ਕਿਹੜੇ ਪੀੜ ਦੀ ਸੂਟ ਦੀ ਗੱਲ ਕਰਦੀ ਆ?
ਮੈਂ ਮਸਟਰਡ ਕਲਰ ਦੇ ਨਾਲ ਪਾਉਣਾ ਹੈ। ਮੈਂ ਇੱਕ ਰਾਜਾ ਰਾਣੀ ਵਾਲਾ ਸਵਾਇਆ
ਹਾਂ, ਪਰ ਆਹ ਮੈਨੂੰ ਲੱਗਦਾ ਤੇ ਚੱਲ ਜੂਗਾ।
ਆ। ਚੱਲ ਬਣੀ ਆ। ਹਾਂ, ਇਹ ਜਿਹਾ ਹੀ ਆ ਉਹ। ਹਾਂ ਨਾ ਜੀ, ਯਾਦ ਆ ਤੁਹਾਨੂੰ ਰਾਜਾ ਰਾਣੀ ਵਾਲਾ ਜਿਹੜਾ ਤੁਸੀਂ ਖੰਨੇ ਤੇ ਦਵਾਇਆ ਸੂਟ?
ਦੇ। ਕਿਹੜਾ ਉਹ? ਨਹੀਂ, ਉਹ ਥੋੜਾ ਜਿਹਾ ਮੈਨੂੰ ਲੱਗਦਾ ਡਾਰਕ ਆ ਇਹਦੇ ਨਾਲੋਂ।
ਕੋਈ ਨਹੀਂ, ਫਿਰ ਫਿੱਕਾ ਦਾ ਤਾਂ ਕੋਈ ਚੱਕਰ ਨਹੀਂ, ਮਿਲਦਾ ਜੁਲਦਾ ਹੋਣਾ
ਚੱਲ ਦੇਖ
ਜੈਸਮੀਨ ਸੂਟ ਨਾਲ ਲਿਆ ਕੇ ਪਤਾ ਲੱਗਣਾ।
ਚਾਹੀਦਾ। ਦੀਦੀ ਪਤਾ ਕਿਆ, ਮਿਲਦਾ ਜੁਲਦਾ ਹੋਣਾ ਚਾਹੀਦਾ। ਉਹ ਯੈਲੋ ਚ ਹੀ ਆ ਉਹ।
ਉਹਦੇ ਵਿੱਚ ਵੈਸੇ ਉਹਦੇ 'ਚ ਉਹਦੇ ਵਿੱਚ ਵੈਸੇ ਕਲਰ ਬਹੁਤ ਆ, ਚੱਲ ਸਕਦੀ ਉਹਦੇ 'ਚ ਗੱਲ ਇਹ।
ਕੋਈ ਨਹੀਂ, ਫਿੱਕਾ ਗੂੜਾ ਹੋਵੇ ਕੋਈ ਚੱਕਰ ਨਹੀਂ ਹੈ। ਹਾਂ ਹਮ
ਬਾਕੀ ਕਿੱਥੇ ਗਿਆ ਉਹ? ਜੇ ਚੇਂਜ ਕਰਾਣੀ ਹੋਵੇ ਹੋ ਜੂ, ਹੋ ਜਣੀ ਕਹਿੰਦਾ, ਕੋਈ ਚੱਕਰ ਨਹੀਂ।
ਕਿੰਨੇ ਦਿਨ ਤੱਕ, ਕਿੰਨੇ ਦਿਨ ਤੱਕ?
ਕਿੰਨੇ ਦਿਨ ਤੱਕ ਹੈ ਭੱਜਦਾ ਵੀਡੀਓ ਤੇ?
ਆ ਤੂੰ ਫੜ ਇੱਕ ਮਿੰਟ।
ਸੁਣਦੇ ਨਹੀਂ।
ਇੱਕ ਦਿਨ ਦਾ ਹੀ ਟਾਈਮ।
ਮੈਂ ਫੋਟੋ ਦਿਖਾ ਦਿੰਨੀ ਆ।
ਹਾਂ, ਲੈ ਫੋਟੋ ਇਹ ਦਿਖਾ ਦੇ।
ਆ ਫੜ।